ਅੱਜ ਫੇਰ ਐਤਵਾਰ ਆ ਗਿਆ ਤੇ ਇੱਧਰ ਚੱਲ ਰਹੇ ਆਲੂ। ਇੱਧਰ ਅਸੀਂ ਆਪਣੇ ਪਿਆਜ਼, ਮਿਰਚਾਂ ਇਹ ਗ੍ਰਾਈਂਡ ਕਰ ਲਏ ਆ। ਇੱਧਰ ਆਟਾ ਚੱਲ ਰਿਹਾ ਆ। ਬਾਕੀ ਤੁਹਾਨੂੰ ਦਿਖਾਉਂਦੇ ਨਾਲੋਂ ਨਾਲ। ਪ੍ਰਧਾਨ ਸਾਹਿਬ ਦੇ ਪਰੌਂਠੇ ਅੱਜ ਫੇਰ ਚੱਲਣਗੇ, ਪ੍ਰਧਾਨ ਸਾਹਿਬ ਦੇ ਸਾਡੇ ਪਰੌਂਠੇ। ਇਹ ਪਰੌਂਠਿਆਂ ਦੇ ਬਹੁਤ ਸ਼ੌਕੀਨ ਆ ਤੇ ਬੜੀ ਮਿਹਨਤ ਕਰਦੇ, ਨਾਲੇ ਸਾਨੂੰ ਖਿਲਾਉਂਦੇ ਪਰੌਂਠੇ। ਤੇ ਚੱਲ ਰਿਹਾ ਪਰੌਂਠਿਆਂ ਦਾ ਪ੍ਰੋਗਰਾਮ। ਇੱਧਰ ਚੱਲ ਰਿਹਾ ਦਹੀਂ ਵਾਲਾ ਪ੍ਰੋਗਰਾਮ, ਦਹੀਂ ਬਣਨਾ ਇੱਧਰ। ਇਹ ਆ ਗਏ ਆਪਣੇ ਆਲੂ। ਆਲੂ ਵਿੱਚ ਮਸਾਲਾ ਪਾਇਆ ਸੀ, ਹਰੀਆਂ ਮਿਰਚਾਂ, ਜੀਰਾ, ਜਵੈਣ, ਜਵੈਣ ਪਾਈ ਜੇ। ਵਾਹ! ਨਾਲ ਨਾਲ ਆਪਾਂ ਇੱਧਰ ਵੀ ਧਿਆਨ ਰੱਖਾਂਗੇ। ਦਹੀਂ ਵੀ ਆਪਣਾ ਤਿਆਰ ਬਰ ਤਿਆਰ ਹੋ ਗਿਆ ਆ, ਰੈਡੀ ਆ।